ਓਏ ਕਾਲੋ, ਦੇਖ ਲੈ ਕਿਹੋ ਜਿਹਾ ਟਾਈਮ ਆ ਗਿਆ। ਜਿਹੜੀ ਆਪਣੀ ਰਿਸ਼ਤੇਦਾਰੀ 'ਚ ਪਿੰਕੀ ਨਹੀਂ ਹੁੰਦੀ ਸੀ, ਉਹ ਕੰਜਰ ਦੀ ਕਿਸੇ ਮੁੰਡੇ ਨਾਲ ਭੱਜ ਗਈ। ਤੇ ਮੈਂ ਤੇਰੇ ਅੱਗੇ ਹੱਥ ਬੰਨ੍ਹਦਾ, ਇਹ ਗੱਲ ਕਿਸੇ ਨੂੰ ਦੱਸੀ ਨਾ, ਤੈਨੂੰ ਮੇਰੀ ਸਹੁੰ ਲੱਗੇ।
ਠੀਕ ਆ ਜੀ, ਕਿਸੇ ਨੂੰ ਨਹੀਂ ਦੱਸਦੀ।
ਤੇ ਚੱਲ ਹੁਣ ਮੈਂ ਚੱਲਿਆ ਖੇਤ। ਓਏ ਕਿਸੇ ਕੋਲ ਬਕ ਨਾ ਦੇਈਂ, ਤੈਨੂੰ ਮੈਂ ਬਾਰ-ਬਾਰ ਕਹੀ ਜਾਨਾ, ਤੈਨੂੰ ਮੈਂ ਆਪਦੀ ਸਹੁੰ ਪਾਈ ਹੋਈ ਐ।
ਉਹ ਨਹੀਂ ਦੱਸਦੀ, ਇੱਕ ਵਾਰੀ ਕਹਿ ਤਾਂ ਦਿੱਤਾ, ਬੰਦਾ ਥੋੜਾ ਬਹੁਤ ਯਕੀਨ ਤਾਂ ਕਰੇ ਮੇਰੇ ਤੇ। ਹਾਏ ਓ ਰੱਬਾ, ਅੱਜ ਮੇਰੇ ਢਿੱਡ 'ਚ ਇੰਨੀ ਗੈਸ ਕਾਹਤੋਂ ਬਣੀ ਪਈ ਆ? ਮੈਂ ਤਾਂ ਕੁਝ ਖਾਦਾ ਵੀ ਨਹੀਂ। ਉਹ ਹਾਂ ਸੱਚ, ਜਿਹੜੀ ਭੂਰਾ ਮੈਨੂੰ ਗੱਲ ਦੱਸ ਕੇ ਗਿਆ ਸੀ, ਉਹ ਮੇਰੇ ਢਿੱਡ 'ਚ ਭੱਜੀ ਫਿਰਦੀ ਆ। ਐਂ ਕਰਦੀ ਆ, ਫੋਨ ਲਾ ਕੇ ਉਹਦੀ ਮੰਮੀ ਨੂੰ ਦੱਸ ਦਿੰਦੀ ਆ, ਮੈਂ ਕਿਤੇ ਮਰ ਨਾ ਜਾਵਾਂ। ਪਰ ਨਹੀਂ, ਉਹਨੇ ਤਾਂ ਮੈਨੂੰ ਆਪਦੀ ਸਹੁੰ ਪਾਈ ਸੀ, ਮੈਂ ਉਹਦੀ ਸਹੁੰ ਥੋੜੀ ਨਾ ਤੋੜਨੀ ਆ। ਥੋੜਾ ਟਾਈਮ ਹੋਰ ਦੇਖ ਲੈਣੀ ਆ, ਕੀ ਪਤਾ ਸਾਰੀ ਜਾਵੇ। ਹਾਏ ਓ ਰੱਬਾ, ਮੇਰੀ ਤਾਂ ਹਾਲਤ ਜ਼ਿਆਦਾ ਖਰਾਬ ਹੋਈ ਜਾਂਦੀ ਆ, ਮੈਨੂੰ ਲੱਗਦਾ ਮੇਰਾ ਅੰਤ ਵੇਲਾ ਆ ਗਿਆ।
ਨੀ ਕਾਲੋ, ਆ ਕੀ ਹੋ ਗਿਆ ਤੈਨੂੰ?
ਵੇ ਚੰਦਰਿਆ, ਜਿਹੜੀ ਤੂੰ ਮੈਨੂੰ ਸਵੇਰੇ ਪਿੰਕੀ ਵਾਲੀ ਗੱਲ ਦੱਸ ਕੇ ਗਿਆ, ਉਹ ਮੇਰੇ ਅੰਦਰ ਪਚ ਨਹੀਂ ਰਹੀ।
ਉਹ ਤੁਹਾਡੀ ਭੈਣ ਨੂੰ, ਆ ਲੈ ਮੈਂ ਤੇਰੀ ਮਾਂ ਨੂੰ ਫੋਨ ਲਾਤਾ, ਲੈ ਗੱਲ ਕਰ।
ਹੈਲੋ ਬੇਬੇ, ਜਿਹੜੀ ਇਹਨਾਂ ਰਿਸ਼ਤੇਦਾਰੀ ਚ ਪਿੰਕੀ ਆ ਨਾ, ਉਹ ਕਿਸੇ ਮੁੰਡੇ ਨਾਲ।